ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਤੋਂ ਲਗਭਗ 7 ਦਿਨ ਪਹਿਲਾਂ ਸੂਬੇ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਧੱਕਾ ਕੀਤਾ ਮੌਜੂਦਾ ਚਾਰ ਮੰਤਰੀਆਂ ਦੇ ਨਾਲ, ਧੱਕੇ ਦੇ ਨਾਲ ਅਸਤੀਫੇ ਲੈ ਗਏ। ਉਹਨਾਂ ਦੇ ਕੋਲੋਂ ਉਹਨਾਂ ਦਾ ਕਾਰਨ ਵੀ ਨਹੀਂ ਪੁੱਛਿਆ ਗਿਆ ਵੀ ਭਾਈ, ਤੁਹਾਡੇ ਕੋਲੋਂ ਅਸੀਂ ਮੰਤਰੀ ਪੁਣਾ, ਵਜ਼ਾਰਤ ਵਾਪਸ ਲੈ ਰਹੇ ਹਾਂ। ਯਾਨੀ ਕਿ 1 ਘੰਟੇ ਦੇ ਵਿੱਚ ਅਸਤੀਫੇ ਦੀ ਮੰਗ ਕੀਤੀ ਗਈ। ਚੇਤਨ ਸਿੰਘ ਜੌੜਾ ਮਾਜਰਾ, ਜਿੰਪਾ, ਬਲਵੀਰ ਸਿੰਘ ਅਤੇ ਅਨਮੋਲ ਗਗਨ ਮਾਨ, ਚਾਰਾਂ ਦੇ ਕੋਲੋਂ ਅਸਤੀਫੇ ਲੈ ਗਏ। ਅਸਤੀਫੇ ਲੈਣ ਤੋਂ ਬਾਅਦ ਦੂਸਰੇ ਦਿਨ ਪੰਜਾਬ ਸਰਕਾਰ ਨੇ ਐਲਾਨ ਕਰ ਦਿੱਤਾ ਕਿ ਅਸੀਂ ਨਵੇਂ ਪੰਜ ਕੈਬਨਿਟ ਮੰਤਰੀ ਹੋਰ ਆਮ ਆਦਮੀ ਪਾਰਟੀ ਵੱਲੋਂ ਇੱਕ ਛੋਟਾ ਜਿਹਾ ਸਮਾਗਮ ਕਰਕੇ ਵਿਧਾਨ ਸਭਾ ਦੇ ਵਿੱਚ ਨਵੇਂ ਬਣੇ ਰਾਜਪਾਲ ਗੁਲਾਬ ਚੰਦ ਜੀ ਕਟਾਰੀਆ ਦੀ ਮੌਜੂਦਗੀ ਦੇ ਵਿੱਚ ਬਣਾਉਣ ਜਾ ਰਹੇ ਹਾਂ। ਜਦੋਂ ਕੈਬਨਿਟ ਦੇ ਵਿੱਚ ਫੇਰ ਬਦਲ ਹੋਇਆ, ਜਿੰਨੇ ਵੀ ਵਿਧਾਇਕ ਸੀ ਆਮ ਆਦਮੀ ਪਾਰਟੀ ਦੇ, ਕਈਆਂ ਦੀਆਂ ਆਸਾਂ ਉੱਤੇ ਪਾਣੀ ਫਿਰ ਗਿਆ, ਕਿਉਂਕਿ ਹਰ ਵਿਧਾਇਕ ਨੇ ਆਪਣੇ ਹਲਕੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਅੱਡੀ ਚੋਟੀ ਦਾ ਜ਼ੋਰ ਲਾਇਆ ਹੈ, ਭਾਵੇਂ ਵੋਟਾਂ ਬਦਲਾਵ ਦੇ ਨਾਮ ਤੇ ਪਈਆਂ ਨੇ, ਕਿਉਂਕਿ ਰਵਾਇਤੀ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਨੇ ਪੰਜਾਬ ਦੇ ਲੋਕਾਂ ਨੂੰ 70 ਸਾਲ ਲਗਾ ਖੱਜਲ ਹੀ ਕੀਤਾ ਹੈ। ਖੱਜਲ ਖੁਆਰੀਆਂ ਦਾ ਲੋਕ ਸਾਹਮਣਾ ਕਰਦੇ ਆਏ ਸੀ, ਲੇਕਿਨ ਕੀ ਉਹ ਖੱਜਲ ਖੁਆਰੀਆਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਨਹੀਂ ਉਹਨਾਂ ਨੂੰ ਪੈ ਰਹੀਆਂ? ਕੀ ਪੰਜਾਬ ਦੇ ਲੋਕ ਖੱਜਲ ਖੁਆਰ ਨਹੀਂ ਹੋ ਰਹੇ? ਇਸੇ ਤਰ੍ਹਾਂ ਵਿਧਾਇਕਾਂ ਨੇ ਹੁਣ ਬਾਗੀ ਹੋਣ ਦਾ ਐਲਾਨ ਕਰ ਦਿੱਤਾ ਹੈ। ਭਾਵੇਂ ਬੀਬੀ ਬਲਜਿੰਦਰ ਕੌਰ ਹੋਵੇ, ਭਾਵੇਂ ਰਮਨਜੋਤ ਹੋਵੇ, ਭਾਵੇਂ ਹਲਕਾ ਬਰਨਾਲਾ ਹੋਵੇ ਤੇ ਭਾਵੇਂ ਹਲਕਾ ਫਿਰੋਜ਼ਪੁਰ ਹੋਵੇ, ਇੱਕ ਪਾਸੇ ਧੱਕੇ ਨਾਲ ਅਸਤੀਫੇ ਲੈ ਜਾਂਦੇ ਨੇ, ਦੂਜੇ ਪਾਸੇ ਹੁਣ ਅਨਮੋਲ ਗਗਨ ਮਾਨ ਹੋਰੀਂ ਅਤੇ ਜਿੰਪਾ, ਚੇਤਨ ਸਿੰਘ ਜੌੜਾ ਮਾਜਰਾ ਵੱਡੇ ਇਲਜ਼ਾਮ ਲਗਾ ਰਹੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸੰਦੀਪ ਪਾਠਕ ਅਤੇ ਰਾਘਵ ਚੱਢਾ ਤੇ, ਅਤੇ ਦੂਸਰੇ ਪਾਸੇ ਸੂਬੇ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਤੇ ਕਿ ਜਿਹੜੇ ਪੰਜ ਵਿਧਾਇਕ ਹੁਣ ਮੰਤਰੀ ਕੈਬਨਿਟ ਦਾ ਹਿੱਸਾ ਬਣੇ ਨੇ, ਵਜ਼ਾਰਤ ਦੇ ਵਿੱਚ ਆਏ ਨੇ ਆਮ ਆਦਮੀ ਪਾਰਟੀ ਵੱਲੋਂ, ਅੱਜ ਤੋਂ 6 ਦਿਨ ਪਹਿਲਾਂ ਉਹਨਾਂ ਨੇ ਲੱਖਾਂ ਰੁਪਏ ਦਾ ਫੰਡ ਆਮ ਆਦਮੀ ਪਾਰਟੀ ਨੂੰ ਦਿੱਤਾ ਹੈ। ਕੀ ਆਮ ਆਦਮੀ ਫੰਡ ਲੈ ਕੇ ਵਜ਼ਾਰਤ ਦਿੰਦੀ ਹੈ, ਕੈਬਨਿਟ ਦਾ ਹਿੱਸਾ ਬਣਦੇ ਨੇ? ਇਸ ਤਰ੍ਹਾਂ ਦੀਆਂ ਅਫਵਾਹਾਂ ਕਈ ਨਿੱਜੀ ਚੈਨਲਾਂ ਤੋਂ ਆ ਰਹੀਆਂ ਨੇ। ਹੁਣ ਕਈ ਮੰਤਰੀ ਜਿਹੜੇ ਨੇ ਬਾਗੀ ਹੋ ਰਹੇ ਨੇ, ਕਈ ਮੰਤਰੀ ਹੁਣ ਲੋਕ ਸਭਾ ਦੀ, ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਜਿਹੜੇ ਨੇ ਉਹ ਜਾਂ ਸ਼੍ਰੋਮਣੀ ਅਕਾਲੀ ਦਲ ਵੱਲ, ਭਾਰਤੀ ਜਨਤਾ ਪਾਰਟੀ ਵੱਲ ਜਾਂ ਕਾਂਗਰਸ ਵੱਲ ਜਾਣਗੇ। 99% ਲੋਕ ਜਿਹੜੇ ਨੇ, ਵਿਧਾਇਕ ਨੇ, ਉਹ ਕਾਂਗਰਸ ਪਾਰਟੀ ਵੱਲ ਕੂਚ ਕਰਨਗੇ, ਕਿਉਂਕਿ ਕਾਂਗਰਸ ਪਾਰਟੀ ਜਿਵੇਂ ਮਰਜ਼ੀ ਚਾਹਵੇ ਉਹਨਾਂ ਨੇ ਆਪਣੀ ਵਜ਼ਾਰਤ ਲਿਆਣੀ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ।
ਇਧਰ ਸ਼੍ਰੋਮਣੀ ਅਕਾਲੀ ਦਲ ਦਾ ਜਦੋਂ ਜਿੰਨੀ ਦੇਰ ਤੱਕ ਪ੍ਰਧਾਨ ਨੂੰ ਲਾਹਿਆ ਨਹੀਂ ਜਾਂਦਾ, ਉਨੀ ਦੇਰ ਤੱਕ ਪਾਰਟੀ ਸੁਰਜੀਤ ਨਹੀਂ ਹੋਵੇਗੀ ਸ਼੍ਰੋਮਣੀ ਅਕਾਲੀ ਦਲ ਦੀ, ਜਿਹੜੇ ਸਿਆਸੀ ਮਾਹਿਰ ਇਹ ਵੀ ਕਹਿ ਰਹੇ ਨੇ। ਇਸ ਤੋਂ ਪਹਿਲਾਂ ਕਿ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਉਹਨਾਂ ਦੇ ਬਾਗੀ ਸੁਰ ਉੱਠਣੇ ਸ਼ੁਰੂ ਹੋ ਗਏ ਨੇ, ਉਹਨਾਂ ਉੱਤੇ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ ਆਮ ਆਦਮੀ ਦੇ ਕੌਮੀ ਜਨਰਲ ਸਕੱਤਰ ਸੰਦੀਪ ਪਾਠਕ ਵੱਲੋਂ। ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਦੀ ਪਾਵਰ ਜਿਹੜੀ ਹੈ ਹੁਣ ਅੱਧੀ ਰਹਿ ਗਈ ਹੈ। ਘੰਟੇ ਦੀ ਖੱਤਰੀ ਜਿਹੜੀ ਪੁੱਠੀ ਉਹਦੀ ਗਿਣਤੀ ਉਹ ਸ਼ੁਰੂ ਹੋ ਗਈ ਹੈ। ਇੱਕ ਪਾਸੇ OSD ਨੂੰ ਉਤਾਰ ਦਿੱਤਾ ਓਂਕਾਰ ਸਿੰਘ ਨੂੰ, ਇੱਕ ਦੀ ਹੋਰ ਵਾਰੀ ਹੈ। ਯਾਨੀ ਕਿ ਇੱਕ ਇੱਕ ਕਰਕੇ ਵਿਧਾਇਕਾਂ ਤੇ ਇਲਜ਼ਾਮ ਲਗਾ ਕੇ, ਮੰਤਰੀਆਂ ਤੇ ਇਲਜ਼ਾਮ ਲਾ ਕੇ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਇਸੇ ਤਰ੍ਹਾਂ ਰਿਹਾ ਤੇ ਆਉਣ ਵਾਲੇ 2027 ਦੇ ਵਿੱਚ ਤੋਂ ਪਹਿਲਾਂ ਪਹਿਲਾਂ ਆਮ ਆਦਮੀ ਪਾਰਟੀ ਦਾ ਜਿਹੜਾ ਖੇਮਾ ਹੈ ਉਹ ਬਿਲਕੁਲ ਖਾਲੀ ਹੋ ਜਾਵੇਗਾ, ਪਾਰਟੀ ਤਿੱਤਰ ਬਿੱਤਰ ਹੋ ਜਾਵੇਗੀ। ਹੁਣ ਜਿਨ੍ਹਾਂ ਤੋਂ ਧੱਕੇ ਨਾਲ ਅਸਤੀਫੇ ਲਏ ਗਏ ਨੇ, ਕੀ ਉਹ ਆਮ ਆਦਮੀ ਪਾਰਟੀ ਵਿੱਚ 2027 ਦੀਆਂ ਚੋਣਾਂ ਦਾ ਜਦੋਂ ਬਿਗਲ ਵੱਜੇਗਾ, ਕੀ ਉਹ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜਨਗੇ? ਨਹੀਂ, ਕਿਉਂਕਿ ਉਹਨਾਂ ਦੀਆਂ ਤਾਰਾਂ ਭਾਰਤੀ ਜਨਤਾ ਪਾਰਟੀ ਨਾਲ, ਕਾਂਗਰਸ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਚੁੱਕੀਆਂ ਨੇ। ਅੰਦਰ ਖਾਤੇ ਆਮ ਆਦਮੀ ਪਾਰਟੀ ਨੂੰ ਢਾਹ ਲੱਗ ਚੁੱਕੀ ਹੈ। ਇਸ ਲਈ ਸੂਬੇ ਦੇ ਮੁੱਖ ਮੰਤਰੀ ਨੂੰ ਸੋਚਣਾ ਚਾਹੀਦਾ ਹੈ ਕਿ ਹੁਣ ਜਿੰਨੇ ਵਿਧਾਇਕ ਨੇ ਉਹ ਨਾਰਾਜ਼ ਚੱਲ ਰਹੇ ਨੇ ਕਿ ਵਜ਼ਾਰਤ ਦਾ ਹਿੱਸਾ ਸਾਨੂੰ ਕਿਉਂ ਨਹੀਂ ਬਣਾਇਆ ਗਿਆ, ਕੀ ਅਸੀਂ ਕਾਬਲ ਨਹੀਂ ਸੀ, ਕੀ ਸਾਡਾ ਰੁਤਬਾ ਨਹੀਂ ਹੈ, ਕੀ ਸਾਡਾ ਰਸੂਖ ਨਹੀਂ ਹੈ ਆਮ ਆਦਮੀ ਪਾਰਟੀ ਦੇ ਵਿੱਚ? ਇਸ ਤਰ੍ਹਾਂ ਦੀਆਂ ਅਫਵਾਹਾਂ ਹਰ ਜ਼ਿਲ੍ਹੇ ਦੇ ਵਿੱਚੋਂ ਜਿੱਥੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਿੱਤੇ ਨੇ, ਆ ਰਹੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬੜੀ ਵੱਡੀ ਖਤਰੇ ਦੀ ਘੰਟੀ ਬਣੇਗੀ ਨਵੀਂ ਵਜ਼ਾਰਤ, ਨਵੇਂ ਮੰਤਰੀ ਅਤੇ ਚਾਰ ਜਿਹੜੇ ਲਾਹੇ ਗਏ ਮੰਤਰੀ, ਜਿਨ੍ਹਾਂ ਕੋਲੋਂ ਅਹੁਦੇ ਖੋਹੇ ਗਏ ਧੱਕੇ ਨਾਲ, ਉਹ ਖਤਰੇ ਦੀ ਘੰਟੀ ਬਣਨਗੇ ਅਤੇ ਗਲੇ ਦੀ ਹੱਡੀ ਬਣਨਗੇ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਰਾਘਵ ਚੱਢਾ ਅਤੇ ਸੰਦੀਪ ਪਾਠਕ ਲਈ। ਧੰਨਵਾਦ।